ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਜੇਕਰ ਤੁਸੀਂ ਵੀ ਕਿਸੇ ਵਿਆਹ ਤੇ ਜਾਂਦੇ ਹੋ ਤਾਂ ਸੋਚਦੇ ਹੋ 1100 ਰੁਪਏ ਸ਼ਗਨ ਦੇ ਦਈਏ, 1200 ਦੇ ਦਈਏ, ਤੇ ਜੇਕਰ ਘਰ ਦੇ ਮੈਂਬਰ ਹੋ ਤਾਂ ਲੱਖ ਰੁਪਏ ਵੀ ਦੇਣ ਦੀ ਸੋਚੋਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਕੁੜੀ ਵਾਲਿਆਂ ਨੇ ਮੁੰਡੇ ਨੂੰ ਮਾਲੋ ਮਾਲ ਕਰ ਦਿੱਤਾ ਹੈ। ਦੱਸ ਦੇ ਕਿ 3 ਕਰੋੜ ਦਾ ਸ਼ਗਨ ਦਿੱਤਾ ਹੈ। ਜੀ ਹਾਂ, ਦੱਸ ਦਈਏ 3 ਕਰੋੜ ਦਾ ਵੱਡਾ ਇਹ ਸ਼ਗਨ ਦਿੱਤਾ ਗਿਆ ਹੈ। 1.5 ਕਰੋੜ ਕੈਸ਼, 30 ਕਿਲੋ ਸੋਨਾ ਅਤੇ 5 ਕਿਲੋ ਚਾਂਦੀ ਕੁੜੀ ਦੇ ਨਾਮ ਕੀਤੀ ਗਈ ਹੈ ਅਤੇ ਇਸ ਦੇ ਨਾਲ ਨਾਲ ਦੱਸ ਦਈਏ ਕਿ ਦੋ ਪਲਾਟ ਵੀ ਕੁੜੀ ਦੇ ਨਾਮ ਕਰ ਦਿੱਤੇ ਗਏ ਨੇ। ਦੇਖ ਸਕਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਖੂਬ ਇਹ ਤਸਵੀਰਾਂ ਅਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸ ਦਈਏ ਸੜਕਾਂ rajasthan ਦੀ ਇਹ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਕੁੜੀ ਦੇ ਤਿੰਨ ਭਰਾ ਨੇ ਤੇ ਤਿੰਨ ਭਰਾਵਾਂ ਦੇ ਵੱਲੋਂ ਆਪਣੀ ਭੈਣ ਨੂੰ ਦੇਖ ਸਕਦੇ ਹੋ ਭਰ ਭਰ ਕੇ ਪੈਸੇ ਦਿੱਤੇ ਜਾ ਰਹੇ ਨੇ। ਟੈਚੀ 'ਚ ਦੇਖ ਸਕਦੇ ਹੋ ਨੋਟਾਂ ਦੀਆਂ ਥੱਦੀਆਂ ਭਰੀਆਂ ਹੋਈਆਂ ਨੇ ਤੇ ਜਿਵੇਂ ਮਿਠਾਈ ਦੇ ਡੱਬੇ ਹੁੰਦੇ ਨੇ, ਉਸ ਤਰੀਕੇ ਦੇ ਨਾਲ ਪੈਸਾ ਦੇਖ ਸਕਦੇ ਹੋ ਗਿਣਿਆ ਜਾ ਰਿਹਾ, ਦਿੱਤਾ ਜਾ ਰਿਹਾ। 3 ਕਰੋੜ ਦਾ ਇਹ ਵੱਡਾ ਸ਼ਗਨ ਦੇਖ ਸਕਦੇ ਹੋ, ਚਾਰੇ ਪਾਸੇ ਮਾਈ ਮਾਇਆ ਪਈ ਹੈ। 1.5 ਕਰੋੜ ਕੈਸ਼ ਦਿੱਤਾ ਗਿਆ ਹੈ, 30 ਕਿਲੋ ਸੋਨਾ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ 30 ਕਿਲੋ ਸੋਨਾ ਕਿੰਨੇ ਦਾ ਹੋਵੇਗਾ, ਤੇ 5 ਕਿਲੋ ਚਾਂਦੀ ਦਿੱਤੀ ਗਈ ਹੈ। ਕੁੜੀ ਦੇ ਨਾਮ ਤੇ ਦੋ ਪਲਾਟ ਵੀ ਕੀਤੇ ਗਏ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭਰਾਵਾਂ ਦੇ ਵੱਲੋਂ ਭੈਣ ਨੂੰ ਭਰ ਭਰ ਕੇ ਕਹਿ ਲਓ ਕਿ ਕਿਸ ਤਰੀਕੇ ਦੇ ਨਾਲ ਲక్ష్ਮੀ ਨੂੰ ਲక్ష్ਮੀ ਦਿੱਤੀ ਗਈ ਹੈ। 3 ਕਰੋੜ ਦਾ ਇਹ ਸ਼ਗਨ, 1.5 ਕਰੋੜ ਕੈਸ਼ ਤੇ 30 ਕਿਲੋ ਸੋਨਾ ਬੇਹੱਦ ਵੱਡੀ ਰਕਮ ਹੁੰਦੀ ਹੈ। ਹੁਣ ਜੋ ਵੀ ਇਹ ਵੀਡੀਓ ਦੇਖ ਰਿਹਾ, ਸੁਣ ਰਿਹਾ ਹੈ, ਉਹ ਵੀ ਹੈਰਾਨ ਹੋ ਰਿਹਾ ਹੈ ਅਤੇ ਦੂਜੇ ਪਾਸੇ ਕਮੈਂਟਾਂ ਦੇ ਵਿੱਚ ਪੋਜ਼ਿਟਿਵ ਕਮੈਂਟ ਵੀ ਆ ਰਹੇ ਨੇ ਕਿ ਭਰਾਵਾਂ ਦੇ ਵੱਲੋਂ ਆਪਣੀ ਭੈਣ ਨੂੰ ਕਿਸ ਤਰੀਕੇ ਦੇ ਨਾਲ ਭਰ ਭਰ ਕੇ ਇਹ ਪੈਸਾ ਦਿੱਤਾ ਜਾ ਰਿਹਾ ਹੈ। ਤੇ ਦੂਜੀ ਗੱਲ ਇਹ ਵੀ ਦੱਸੀ ਜਾ ਰਹੀ ਹੈ ਕਿ ਇਹ ਇੱਕ ਰਿਵਾਜ਼ ਹੈ ਜਿਸ ਦੇ ਵਿੱਚ ਮਾਮਿਆਂ ਦੇ ਵੱਲੋਂ, ਭਰਾਵਾਂ ਦੇ ਵੱਲੋਂ ਆਪਣੀ ਭੈਣਾਂ ਨੂੰ ਤੇ ਕਿਸ ਤਰੀਕੇ ਦੇ ਨਾਲ ਇਹ ਰਿਵਾਜ਼ ਜਿਹੜਾ ਅਦਾ ਕਰਨਾ ਪੈਂਦਾ ਹੈ ਤੇ ਇੱਕ ਤਰੀਕੇ ਦੇ ਨਾਲ ਇਹ ਸ਼ਗਨ ਦੇਣਾ ਪੈਂਦਾ ਹੈ।